ਹਾਂਜੀ, ਸਤਿ ਸ੍ਰੀ ਅਕਾਲ ਦੋਸਤੋ, ਮੈਂ ਭੋਮਾ ਹਰਾਜ ਤੇ ਤੁਸੀਂ ਜੁੜੇ ਹੋ Sukhraj PB ਤੀਹ ਚੈਨਲ ਦੇ ਨਾਲ। ਦੋਸਤੋ, ਅੱਜ ਦੀ ਵੀਡੀਓ ਸ਼ਹਿਰ ਕੋਟਕਪੂਰਾ, ਜ਼ਿਲ੍ਹਾ ਫਰੀਦਕੋਟ ਤੇ ਸਾਹਮਣੇ ਸਕਰੀਨ ਦੇ ਉੱਪਰ ਤੁਸੀਂ ਦੇਖ ਰਹੇ ਹੋ ਇੱਕ ਦੂਜਾ ਸੂਆ ਤਾਜੀ ਸੂਈ ਮੁਰ੍ਹਹਾ ਝੋਟੀ ਆ ਜਿਹੜੀ ਕਿ ਵਿਕਾਊ ਆ। ਬਾਈ ਜੀ ਹਰਾਂ ਦਾ ਸਾਫ ਸੁਥਰਾ ਵਪਾਰ ਲਾਈਨ ਦਾ ਕੰਮ ਆ ਤੇ ਬਣਦੀ ਡਿਟੇਲ ਆਪਾਂ ਬਾਈ ਜੀ ਹਰਾਂ ਤੋਂ ਲੈ ਕੇ ਤੁਹਾਡੇ ਨਾਲ ਸਾਂਝੀ ਕਰ ਦਿੰਨੇ ਆ। ਵੀਡੀਓ ਵੇਖ ਰਹੇ ਨਵੇਂ ਵੀਰਾਂ ਨੂੰ ਬੇਨਤੀ ਆ ਕਿ ਜਿਨ੍ਹਾਂ ਵੀਰਾਂ ਨੇ ਅਜੇ ਤੱਕ ਆਪਣੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਉਹ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਿਓ ਤੇ ਨਾਲ ਲੱਗਾ ਜਿਹੜਾ ਘੰਟੀ ਵਾਲਾ ਬਟਨ ਆ ਉਹਨੂੰ ਵੀ ਪ੍ਰੈਸ ਕਰ ਲਿਓ, ਤਾਂ ਜੋ ਆਉਣ ਵਾਲੀ ਵੀਡੀਓ ਦਾ ਜਿਹੜਾ ਨੋਟੀਫਿਕੇਸ਼ਨ ਆ ਸਭ ਤੋਂ ਪਹਿਲਾਂ ਤੁਹਾਨੂੰ ਮਿਲੇ ਤੇ ਆਸਾਨੀ ਦੇ ਨਾਲ ਵੀਡੀਓ ਵੇਖ ਕੇ ਅਨੁਮਾਨ ਲਗਾ ਕੇ ਤੁਸੀਂ ਅਜਿਹੇ ਚੰਗੇ ਪਸ਼ੂਆਂ ਦੀ ਖਰੀਦਦਾਰੀ ਕਰ ਸਕੋ। ਸੋ ਦੋਸਤੋ, ਫੇਸਬੁੱਕ ਪੇਜ ਆਪਣਾ ਸ਼ੌਂਕੀ ਪੀਬੀ ਤੀਹ ਨਾਲ ਨਾਲ ਉਹਨੂੰ ਵੀ ਫੋਲੋ ਕਰਿਓ ਤੇ ਜਿਹੜੇ ਵੀਰ ਇੰਸਟਾਗ੍ਰਾਮ ਤੇ ਵੇਖ ਰਹੇ ਸੁਖਰਾਜ ਭੋਮਾ ਰਾਮ, ਉਹਨੂੰ ਵੀ ਫੋਲੋ ਕਰ ਲਿਓ। ਤੇ ਆਓ ਲੈਂਦੇ ਆ ਸਾਰੀ ਜਾਣਕਾਰੀ ਤੇ ਕਰਦੇ ਆ ਦੋਸਤੋ ਤੁਹਾਡੇ ਨਾਲ ਸਾਂਝੀ। ਬਾਈ ਜੀ ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਬਾਈ ਜੀ।
ਬਾਈ ਜੀ ਆਪਣਾ ਨਾਮ ਦੱਸਿਓ ਜੀ।
ਗੁਰਪ੍ਰੀਤ ਸਿੰਘ ਗੋਰਾ ਜੀ ਆਪਣਾ ਨਾਮ।
ਗੁਰਪ੍ਰੀਤ ਸਿੰਘ ਗੋਰਾ।
ਹਾਂਜੀ।
ਗੋਰੇ ਬਾਈ ਆਪਣਾ ਮੋਬਾਈਲ ਨੰਬਰ ਦੱਸ ਦਿਓ।
ਚੁਰਾਨਵੇਂ ਛੇ ਇਕਤਾਲੀ ਜ਼ੀਰੋ ਸਤਾਸੀ ਸਤਾਹਠ ਜੀ।
ਚੁਰਾਨਵੇਂ ਛੇ ਇਕਤਾਲੀ
ਜ਼ੀਰੋ ਸਤਾਸੀ ਸਤਾਹਠ ਜੀ।
ਜ਼ੀਰੋ ਸਤਾਸੀ ਸਤਾਹਠ।
ਸਤਾਹਠ, ਹਾਂ।
ਠੀਕ ਆ, ਆਪਣਾ ਨਾਮ ਲੋਕੇਸ਼ਨ ਦੱਸ ਦਿਓ ਬਾਈ ਮਾੜੀ ਜੀ ਸ਼ਹਿਰ ਦੇ ਵਿੱਚ।
ਪੁਰਾਣਾ ਸ਼ਹਿਰ ਜੌੜੀਆਂ ਚੱਕੀਆਂ, ਸੰਧੂ ਹਸਪਤਾਲ ਜਮਾਂ ਚੌਂਕ ਆਪਣੇ।
ਫੇਰੂਮਾਨ ਚੌਂਕ ਕੋਲੇ।
ਫੇਰੂਮਾਨ ਚੌਂਕ ਤੋਂ ਥੋੜਾ ਜਿਹਾ ਦੂਰ ਹੈ ਸੰਧੂ ਹਸਪਤਾਲ।
ਸੰਧੂ ਹਸਪਤਾਲ ਦੇ ਬਿਲਕੁਲ ਸਾਹਮਣੇ।
ਹਾਂ, ਜੌੜੀਆਂ ਚੱਕੀਆਂ ਚੌਂਕ ਵੱਜਦਾ।
ਠੀਕ ਆ ਜੀ।
ਹਾਂਜੀ।
ਤੇ ਬਾਈ ਇਹ ਸੂਆ ਕਿੰਨਵਾਂ ਝੋਟੀ ਇਹ?
ਇਹ ਦੂਜੇ ਸੂਏ ਸੂਈ ਹੈ ਜੀ।
ਦੂਜੇ ਸੂਏ ਸੂਈ ਆ ਤੇ ਕਦੋਂ ਕੁ ਦੀ ਸੂਈ ਆ?
ਇਹਨੂੰ ਹੋ ਗਏ ਹੋਣੇ ਚਾਰ ਕੁ ਘੰਟੇ, ਮਤਲਬ ਸਵੇਰ ਛੇ ਵਜੇ ਚੁਆਈ ਕੀਤੀ ਹੈ, ਤਿੰਨ ਵਜੇ ਰਾਤ ਸੂਈ ਸੀਗੀ।
ਠੀਕ ਆ ਜੀ। ਤੇ ਮਗਰ ਬੱਚਾ ਕਿਹੜਾ ਜੀ?
ਜੇ ਜੋਰ ਬੱਚਾ ਕੱਟਾ ਮਗਰ ਜੀ।
ਠੀਕ ਆ ਜੀ। ਤੇ ਸੀਮਨ ਦਾ?
ਹਾਂ, ਕੱਟਾ ਉਹ ਚੰਗੇ ਸੀਮਨ ਦਾ, ਪਰ ਮੈਂ ਨਾਂ ਨਹੀਂ ਲੈਂਦਾਗਾ, ਪਤਾ ਨਹੀਂ ਕਿਹੜੇ ਦਾ, ਉਹਨਾਂ ਨੇ ਦੱਸਿਆ ਸੀ, ਭੁੱਲ ਗਿਆ।
ਠੀਕ ਆ ਜੀ।
ਇਹ ਝੋਟੀ ਵੀ ਚੰਗੇ ਟੀਕੇ ਦੀ ਹੈ।
ਵਾਹ ਜੀ ਵਾਹ, ਕੀ ਬਾਤ ਆ, ਬਹੁਤ ਸੋਹਣੀ ਝੋਟੀ ਆ ਦੋਸਤੋ, ਦੇਖ ਸਕਦੇ ਹੋ।
ਹਾਂ ਜੀ। ਝੋਟੀ ਬਹੁਤ। ਹਾਂ,
ਗੋਲ ਗੋਲ ਸਿੰਗ ਦੀ ਆ, ਥਣ ਬਹੁਤ ਬਾਕਮਾਲ ਲੱਗਿਆ, ਦੇਖ ਸਕਦੇ ਹੋ ਦੋਸਤੋ, ਬਹੁਤ ਸ਼ਾਨਦਾਰ ਥਣ ਲੱਗਿਆ, ਮੋਟਾ ਮੋਟਾ ਹੈਗਾ, ਮੁੱਠੀ ਦੀ ਚਵਾਈ ਵਾਲਾ। ਦੋਨਾਂ ਪਾਸਿਆਂ ਤੋਂ ਸੇਮ ਸਾਈਜ਼ ਆ ਥਣਾਂ ਦਾ ਦੋਸਤੋ, ਦਿਖਾਉਣੇ ਆ ਤੁਹਾਨੂੰ ਦੋਨਾਂ ਪਾਸਿਆਂ ਤੋਂ। ਹਵਾਨਾ ਦੋਸਤੋ ਬਿਲਕੁਲ ਸਾਫ ਸੁਥਰਾ ਤੁਸੀਂ ਦੇਖ ਸਕਦੇ ਹੋ, ਬਹੁਤ ਸ਼ਾਨਦਾਰ ਹਵਾਨਾ ਦੋਸਤੋ। ਤੇ ਜੇਰ ਵੀ ਤੁਹਾਨੂੰ ਦਿਖਾਵਾਂਗੇ ਦੋਸਤੋ, ਪਹਿਲਾਂ ਤੋੜ ਕੇ ਵਿਖਾਵਾਂਗੇ। ਦੂਜੇ ਪਾਸੇ ਤੋਂ ਦੋਸਤੋ ਥਣਾਂ ਦਾ ਸਾਈਜ਼ ਤੁਸੀਂ ਦੇਖ ਸਕਦੇ ਹੋ, ਬਹੁਤ ਸ਼ਾਨਦਾਰ ਥਣ ਲੱਗਿਆ ਦੋਸਤੋ। ਤੇ ਚੁਆਈ ਇਹਦੀ ਹੋ ਚੁੱਕੀ ਆ ਦੋਸਤੋ, ਤੇ ਟਾਈਮ ਤੁਹਾਨੂੰ ਦਿਖਾ ਦਿੰਨੇ ਆ ਦੁਪਹਿਰ ਦਾ ਇੱਕ ਵੱਜ ਕੇ ਬਿਆਲੀ ਮਿੰਟ ਦਾ ਟਾਈਮ ਆ, ਤੁਸੀਂ ਦੇਖ ਸਕਦੇ ਹੋ। ਚੰਗਾ ਕੱਦ ਕਾਠ ਆ ਦੋਸਤੋ, ਪਿੱਠ ਪੁੜਾ ਸਾਫ ਸੁਥਰਾ ਦੇਖ ਸਕਦੇ ਹੋ ਤੁਸੀਂ, ਤੇ ਤੋੜ ਕੇ ਤੁਹਾਨੂੰ ਦਿਖਾਉਣੇ ਆ। ਬਹੁਤ ਸ਼ਾਨਦਾਰ ਝੋਟੀ ਆ, ਆ ਕੇ ਤੁਸੀਂ ਦੇਖੋਗੇ ਤੁਹਾਡੇ ਪਸੰਦ ਆਊਗੀ। ਬੱਚਾ ਹਜੇ ਛੋਟਾ ਹੈ ਤੇ ਬਾਈ ਕਹਿੰਦਾ ਵੀ ਬੱਚੇ ਨੂੰ ਨਾਲ ਲੈ ਕੇ ਬਾਪਾ ਵਿਖਾਉਣੇ ਆ।
ਆਈ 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 ਆਈ
ਬਹੁਤ ਵਧੀਆ ਨੱਬ ਲੱਗਿਆ ਬਚ ਕੇ, ਦੇਖ ਸਕਦੇ ਹੋ। ਪਿਛਲੇ ਪਾਸੇ ਨੂੰ ਹਵਾਨਾ ਵਧਮਾ, ਸ਼ਹਿਰ ਦੇ ਵਿੱਚ ਆ, ਜੌੜੀਆਂ ਚੱਕੀਆਂ ਦੇ ਬਿਲਕੁਲ ਨੇੜੇ ਆ ਦੋਸਤੋ। ਆ ਕੇ ਤੁਸੀਂ ਦੇਖੋਗੇ ਝੋਟੀ ਪਸੰਦ ਆਊਗੀ। ਦੂਜਾ ਸੂਆ ਬਿਲਕੁਲ ਜੈਡ ਬਲੈਕ ਆ, ਪੂਛ ਦੇ ਵਿੱਚ ਐਵੇਂ ਚਾਰ ਕਵਾਲ ਚਿੱਟੇ ਆ।
ਲੈ ਜਾ, ਮੋੜ ਲੈ।
ਮੋੜ ਲਓ ਬਾਈ ਜੀ, ਬਹੁਤ ਸ਼ਾਨਦਾਰ ਹਵਾਨਾ ਦੋਸਤੋ।
ਵੀਡੀਓ ਵਾਲਾ ਹੀ ਗਲਤ ਆ ਗਿਆ ਹਾਂ।
ਕੋਟਕਪੂਰਾ ਸ਼ਹਿਰ ਤੇ ਵਪਾਰ ਲਾਈਨ ਦਾ ਬਾਈ ਜੀ ਹਰਾਂ ਦਾ ਕੰਮ ਆ।
ਹੂੰ ਚੱਲ।
ਦੂਜਾ ਸੂਆ ਸੂਈ ਆ ਦੋਸਤੋ ਇਹ। ਚੰਗਾ ਥਣ ਹਵਾਨਾ ਲੱਗਿਆ ਝੋਟੀ ਨੂੰ।
ਆ ਲੈ।
ਦੋਨਾਂ ਪਾਸਿਆਂ ਤੋਂ ਤੁਹਾਨੂੰ ਥਣਾਂ ਨੂੰ ਫੇਰ ਨਿਗਾਹ ਮਰਵਾ ਦਿੰਨਾ, ਦੇਖ ਸਕਦੇ ਹੋ।
ਬਾਕੀ ਐ ਠੰਡੀ ਸੀਲ ਬਹੁਤ ਹੈ ਬਈ।
ਲਓ ਵੀ ਮਿੱਤਰੋ, ਹੱਥ ਵੀ ਲਵਾ ਰਹੀ ਆ, ਬਿਲਕੁਲ ਹਲਦੀ ਨਹੀਂਗੀ, ਬਹੁਤ ਸਾਫ਼ ਆ।
ਬਾਕੀ ਪਹਿਲੇ ਸੂਏ ਦਾ ਬਾਰਾਂ ਤੇਰਾਂ ਕਿਲੋ ਦੁੱਧ ਦਾ ਰਿਕਾਰਡ ਹੈ ਇਹਦਾ।
ਤੇ ਐਤਕੀ ਕੱਢ ਦੂ ਚੌਦਾਂ ਕਿਲੋ ਬਾਈ?
ਚੌਦਾਂ ਪੰਦਰਾਂ ਕਿਲੋ ਦੇਊਗੀ ਦੁੱਧ, ਐਡਾ ਕੱਦ ਵਜਨ।
ਠੀਕ ਹੈ ਜੀ। ਤੇ ਕੀ ਮੁੱਲ ਕਰਨਾ ਬਾਈ ਆਪਾਂ ਇਹਦਾ?
ਮੁੱਲ ਜਾਇਜ਼ ਕਰਾਂਗੇ, ਇੱਕ ਚਾਲੀ ਮੁੱਲ ਕਰਾਂਗੇ।
ਇੱਕ ਚਾਲੀ ਮਾਨਤਾਨ ਹੋ ਜੂ ਬਾਈ?
ਹਾਂਜੀ, ਹੋ ਜਾਊਗਾ ਜੀ।
ਲਓ ਵੀ ਸੱਜਣੋ, ਇੱਕ ਚਾਲੀ ਮੁੱਲ ਆ, ਬਣਦਾ ਮਾਨਤਾਨ ਵੀ ਤੁਹਾਡਾ ਕੀਤਾ ਜਾਊਗਾ। ਨੰਬਰ ਸਕਰੀਨ ਤੇ ਚੱਲ ਰਿਹਾ, ਬਾਈ ਜੀ ਹਰਾਂ ਨੂੰ ਫੋਨ ਕਰ ਲਿਓ ਤੇ ਆ ਕੇ ਤੁਸੀਂ ਭਾਵੇਂ ਦੋ ਡੰਗ ਚੋ ਕੇ ਦੇਖ ਕੇ ਲਿਜਾ ਸਕਦੇ ਆ। ਸਾਡਾ ਨੰਬਰ ਦੋਸਤੋ ਸਕਰੀਨ ਦੇ ਹੇਠਲੇ ਪਾਸੇ ਲੱਗਿਆ, ਇਸ ਨੰਬਰ ਤੇ ਤੁਸੀਂ ਸਾਡੇ ਨਾਲ ਵੀਡੀਓ ਲਈ ਸੰਪਰਕ ਕਰ ਸਕਦੇ ਆ। ਵੀਡੀਓ ਨੂੰ ਲਾਈਕ ਤੇ ਸ਼ੇਅਰ ਕਰ ਦਿਓ। ਜਲਦੀ ਮਿਲਦੇ ਹਾਂ ਦੋਸਤੋ ਅਜਿਹੀ ਨਵੀਂ ਵੀਡੀਓ ਦੇ ਨਾਲ।
ਆ ਜੇਰ ਵਿਖਾ ਦੀ।
ਜੇਰ ਤੁਹਾਨੂੰ ਦਿਖਾ ਦਿੰਦੇ ਹਾਂ। ਲਓ ਵੀ ਮਿੱਤਰੋ, ਜੇਰ ਪੈ ਚੁੱਕੀ ਆ, ਸਾਰੀ ਜੇਰ ਪ੍ਰੋਪਰ ਪੈ ਗਈ ਆ ਤੇ ਜਲਦੀ ਮਿਲਦੇ ਹਾਂ ਦੋਸਤੋ ਅਜਿਹੀ ਨਵੀਂ ਵੀਡੀਓ ਦੇ ਨਾਲ।